ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੀ ਅਹਿਮ ਮੀਟਿੰਗ ਹੋਈ ਹੈ ਜਿਸ ਦੌਰਾਨ ਕੀ ਕੇਂਦਰ ਸਰਕਾਰ ਤੇ ਪੈਟਰੋਲ ਪੰਪ ਡੀਲਰਾਂ ਦਾ ਕਮਿਸ਼ਨ ਨਾ ਵਧਾਉਣ ਦਾ ਦੋਸ਼ ਲਗਾਇਆ ਗਿਆ ਤੇ ਕਿਹਾ ਗਿਆ ਕਿ ਹੰਦੀ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖੇ ਜਾ ਸਕਦੇ ਨੇ ਤੇ ਸਰਕਾਰ ਨੂੰ ਸੰਘਰਸ਼ ਦੀ ਵੀ ਚੇਤਾਵਨੀ ਦਿੱਤੀ ਗਈ ਦਰਸਲ ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਵੱਲੋਂ ਇੱਕ ਅਹਿਮ ਬੈਠਕ ਕੀਤੀ ਜਾਂਦੀ ਹੈ ਜਜਿਸ ਵਿੱਚ ਕੀ ਕੇਂਦਰ ਸਰਕਾਰ ਤੇ ਪੈਟਰੋਲ ਪੰਪ ਡੀਲਰਾਂ ਦੀ ਕਮਿਸ਼ਨ ਨਾ ਵਧਾਉਣ ਦੇ ਦੋਸ਼ ਲਗਾਏ ਗਏ ਤੇ ਕਿਹਾ ਗਿਆ ਕਿ ਉਹ પેટ્રોલ ਮੰਤਰੀ ਹਰਦੀਪ ਪੂਰੀ ਨਾਲ ਵੀ ਕਈ ਵਾਰ ਮੀਟਿੰਗਾਂ ਕਰ ਚੁੱਕੇ ਨੇ ਪਰ ਸਿਰਫ ਪ੍ਰੋਸਾ ਮਿਲਦਾ ਹੈ ਤੇ ਹੋਰ ਕੁਝ ਨਹੀਂ ਹੁੰਦਾ ਇਸ ਕਾਰਨ ਕਿ ਲੁਧਿਆਣਾ ਦੇ ਵਿੱਚ ਐਸੋਸੀਏਸ਼ਨ ਦੇ ਵੱਲੋਂ ਇੱਕ अहम ਬੈਠਕ ਕੀਤੀ ਗਈ ਹੈ ਤੇ ਜੱਜਾ ਵਿੱਚ ਫੈਸਲਾ ਲਿਆ ਗਿਆ ਕਿ ਹੋਂਦੇ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖੇ ਜਾ ਸਕਦੇ ਨੇ ਇਹ ਬੰਦ ਐਤਵਾਰ ਨੂੰ ਰਹੇਗਾ ਜਦਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਮੰਗਾ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੰਘਰਸ਼ ਜਾਰੀ ਕੀਤਾ ਜਾ ਸਕਦਾ ਹੈ ਇਸ ਦੌਰਾਨ ਐਮਰਜੈਂਸੀ ਸੇਵਾਵਾਂ ਦੇ ਲਈ ਸਿਰਫ ਪੈਟਰੋਲ ਤੇ ਡੀਜ਼ਲ ਉਪਲਬਧ ਕਰਵਾਇਆ ਜਾਵੇਗਾ ਮੈਂ ਰਣਜੀਤ ਸਿੰਘ ਗਾਂਧੀ ਪ੍ਰੈਜ਼ੀਡੈਂਟ ਲੁਧਿਆਣਾ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਅੱਜ ਅਸੀਂ ਮੀਟਿੰਗ ਕਾਲ ਕੀਤੀ ਗਈ ਸੀ ਜੀ ਚ ਪਿੱਛੇ ਹੁਣੇ ਬਿਆਨ ਆਇਆ ਹੈ ਆਪਣੇ ਮੰਤਰੀ ਸਾਹਿਬ ਦਾ ਜਿਹਦਾ ਸਾਡਾ ਬਹੁਤ ਪੈਂਡਿੰਗ ਪਿਆ ਹੋਇਆ ਡੀਲਰ ਕਮਿਸ਼ਨ ਹਰਦੀਪ ਹਰਦੀਪ ਪੁਰੀਜੀਤ ਵੱਲੋਂ ਜਿਹੜੀ ਹਾਈ ਤੱਕ ਸਾਨੂੰ ਇਹ ਲੱਗ ਰਿਹਾ ਸੀ ਕਿ ਉਮੀਦ ਲੱਗ ਰਹੀ ਸੀ ਕਿ ਹੁਣ ਮਾਰਜਿਨ ਵੱਜ ਜਾਏਗਾ ਹੁਣ ਮਾਰਜਿਨ ਵੱਜ ਜਾਏਗਾ ਪਿਛਲੇ 3-4 ਮਹੀਨੇ ਤੋਂ ਅਸੀਂ ਜਨਵਰੀ 18 ਤੋਂ ਜਦੋਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ ਸਾਰਾ ਅਸੀਂ ਦਿੱਤਾ ਸੀ ਗਿਆਪਨ ਦਿੱਤਾ ਸੀ ਤੇ ਉਹਦੇ ਬਾਅਦ ਇਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹਰ 10 ਦਿਨ 15 ਦਿਨ ਬਾਅਦ ਸਾਡੀ OMC ਦੇ ਨਾਲ ਰੈਗੂਲਰ ਮੀਟਿੰਗ ਹੁੰਦੀ ਰਹੀ ਉਸ ਮੀਟਿੰਗ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਉੱਤੇ ਵਿਚਾਰ ਕਰ ਰਹੇ ਹਾਂ ਕਿ ਅਸੀਂ ਕਮਿਸ਼ਨ ਵਧਾਵਾਂਗੇ ਸਾਰੀ ਕੈਲਕੂਲੇਸ਼ਨ ਕਰ ਰਹੇ ਸੀ ਡੇ ਬਾਏ ਡੇ ਪਰ ਜੋ ਪਰਸੋਂ ਹਰਦੀਪੂਰੀ ਜੀ ਪੈਟਰੋਲੀਅਮ ਮਨਿਸਟਰ ਰਹੇ ਗਏ ਉਹਨਾਂ ਦਾ ਜੋ ਪਾਰਲੀਮੈਂਟ ਵਿੱਚ ਜੋ ਬਿਆਨ ਆਇਆ ਹੈ ਉਹਦੇ ਦੇ ਸਾਨੂੰ ਲੱਗਿਆ ਕਿ ਹੁਣ ਸਾਨੂੰ ਉਮੀਦ ਘੱਟ ਲੱਗ ਰਹੀ ਹੈ ਇਸ ਐਵਿਜ ਚ ਅਸੀਂ ਅੱਜ ਆਪਣੇ ਡੀਲਰਸ ਲੁਧਿਆਣਾ ਦੇ ਬੰਦਿਆਂ ਨੇ ਮੀਟਿੰਗ ਬੁਲਾਈ ਹੈ ਔਰ ਉਹਦੇ ਉੱਤੇ ਸਾਨੂੰ ਅਸੀਂ ਵਿਚਾਰ ਕੀਤਾ ਹੈ ਕਿ ਅਸੀਂ ਹੁਣ ਐਜੀਟੇਸ਼ਨ ਤੇ ਜਾਣਾ ਪਏਗਾ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ ਹੋਰ ਕੋਈ ਚੀਜ਼ ਪੁੱਛਣਾ ਚਾਹਤਾਂ ਪੁੱਛੋ ਸਰ ਕਿਹੜੇ ਕਿਹੜੀ ਹੈ ਮਤਲਬ ਲੁਧਿਆਣਾ ਦੀ ਜਾਂ ਬੂਰੇ ਪੰਜਾਬ ਦੀ ਹਾਲੀ ਅਸੀਂ ਅੱਜ ਮੀਟਿੰਗ ਜਿਹੜੀ ਹੈਗੀ ਸਾਡੀ ਲੁਧਿਆਣਾ ਤੇ ਬੁਲਾਈ ਗਈ ਹੈ ਇਦੇ ਬਾਅਦ ਅਸੀਂ ਹੋਰ ਜ਼ਿਲ੍ਹਿਆਂ ਦੇ ਮੀਟਿੰਗ ਕਰਾਂਗੇ ਨਾਲ ਪੰਜਾਬ ਲੈਵਲ ਦੇ ਮੀਟਿੰਗ ਕਰਾਂਗੇ ਨਾਲ ਕੁਝ ਸਟੇਟ ਲੈਵਲ ਸਾਡੇ ਨਾਲ ਹੈਗੇ ਨੇ ਉਹਨਾਂ ਨਾਲ ਵੀ ਮੀਟਿੰਗ ਚੱਲ ਰਹੀ ਹੈ ਜੋ ਅੱਗੇ ਇਸ ਉੱਤੇ ਕੰਮ ਕਰਨਗੇ ਦੇਖੋ ਸਭ ਤੋਂ ਪਹਿਲੀ ਮੰਗ ਪਹਿਲੀ ਇੱਕ ਹੀ ਮੰਗ ਹੈ ਸਾਡੀ ਕਿਉਂਕਿ ਪਿਛਲੇ 2017 ਅਗਸਤ ਤੋਂ ਸਾਡੀ ਕਮਿਸ਼ਨ ਨਹੀਂ ਬਧਾਈ ਗਈ ਅੱਜ ਤੁਹਾਡੇ ਇੱਥੇ ਕਿੰਨੇ ਬੰਦੇ ਸੇ ਖੜੇ ਨੇ ਕਿ 2017 ਦੀ ਉਹੀ ਸੈਲਰੀ ਤੇ ਕੰਮ ਕਰ ਰਹੇ ਨੇ ਕੋਈ ਦੱਸ ਦੋ ਕੋਈ ਇੱਕ ਬੰਦਾ ਹੋਵੇ ਕੋਈ ਇੱਕ ਆਧਾਰਾ ਹੋਵੇ ਕਿ 2017 ਦੀ ਕਮਿਸ਼ਨ ਦੇ ਉਹ ਬੰਦਾ ਕੰਮ ਕਰ ਰਿਹਾ ਹੋਵੇ ਅੱਜ 8 ਸਾਲ ਹੋਨ ਨੂੰ ਨੇ ਐਫ ਡੀਆਂ ਕਿੱਥੇ ਪਹੁੰਚ ਗਈਆਂ ਤੇਲ ਦਾ ਰੇਟ ਕਿੱਥੇ ਪਹੁੰਚ ਗਿਆ ਲੇਬਰਸ ਕਿੱਥੇ ਪਹੁੰਚ ਗਈ ਇਲੈਕਟ੍ਰਿਸਿਟੀ ਕਿੱਥੇ ਪਹੁੰਚ ਗਈ ਹਰ ਚੀਜ਼ ਡਬਲ ਹੋ ਗਈ ਸਾਡਾ ਕਮਿਸ਼ਨ ਉੱਥੇ ਦਾ ਉੱਥੇ आज ਸਾਡੇ ਜਿੰਨੇ ਡੀਲਰ ਪ੍ਰਾਣੇ ਬਹੁਤ ਔਖੇ ਟਾਈਮ ਨਾਲ ਨਿਕਲ ਰਹੇ ਨੇ ਬਹੁਤ ਮੁਸ਼ਕਿਲ ਤੇ ਨਿਕਲ ਰਹੇ ਨੇ ਸਰ ਅਗਲਾ ਸਟੈਪ ਕੀ ਹੋਣਾ ਸਾਡਾ ਇਸ ਸਟੈਪ ਅੱਜ ਅਸੀਂ ਮੀਟਿੰਗ ਬੁਲਾਈਏ ਸਾਰੇ ਡੀਲਰਾਂਸ ਦੀ ਅਸੀਂ ਰਾਏ ਲਈਏ ਕਿ ਅਸੀਂ ਹੁਣ ਅੱਗੇ ਕੀ ਕਰਨਾ ਹੈਗਾ ਕਿਸ ਤਰ੍ਹਾਂ ਇਸ ਐਜੀਟੇਸ਼ਨ ਨੂੰ ਅੱਗੇ ਸੇਪ ਦੇਣਾ ਹੈਗਾ ਕਿ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਵੀਕਲੀ ਆਫ ਤੇ ਜਾ ਸਕਦੇ ਆ ਜਾਂ ਹੋਰ ਵੀ ਇਹਦੇ ਉੱਤੇ ਕੋਈ ਵਿਚਾਰ ਕਰ ਸਕਦੇ ਆ ਉਸ سلسلے ਉੱਤੇ ਅੱਜ ਅਸੀਂ ਮੀਟਿੰਗ ਬੁਲਾਈ ਸੀ ਅਲੀ ਫੈਸਲੇ ਕਰਵਾਉਣ ਵਾਸਤੇ ਜਿਹੜੀ ਸਿਹਤ ਮੰਤਰੀ ਨਾ ਜਾ ਕੇ ਤੇ ਕੇਂਦਰ ਤੱਕ ਤੁਹਾਡੀ ਪਹੁੰਚ ਕੋਈ ਪਹਿਲਾਂ ਇਸ ਮੁੱਦੇ ਦੇ ਉੱਤੇ ਕੋਈ ਗੱਲ ਮਤ ਬਹੁਤ ਮੀਟਿੰਗਾਂ ਮੈਂ ਤੁਹਾਨੂੰ ਦੱਸ ਰਿਹਾ ਜਨਵਰੀ 2018 ਤੋਂ ਸੌਰੀ 2024 ਤੋਂ ਲਗਾਤਾਰ ਹਰ 15 20 ਦਿਨ ਤੇ ਸਾਡੀ ਮੀਟਿੰਗਸ ਹੋ ਰਹੀਆਂ ਨੇ ਅੰਡਰ ਸੈਕਟਰੀ ਸੈਂਟਰਲ ਗਵਰਨਮੈਂਟ ਦੀ ਉਹਨਾਂ ਨਾਲ ਇਲੈਕਸ਼ਨ ਤੋਂ ਜਸਟ ਪਹਿਲੇ ਉਹਨਾਂ ਨਾਲ ਮੀਟਿੰਗ ਹੋਈ ਉਹਨਾਂ ਨੇ ਇਸ ਚੀਜ਼ ਦਾ ਅਸਵਾਸਨ ਦਿੱਤਾ ਕਿ ਸਾਨੂੰ ਬੜਾ ਖੇਦ ਹੈ ਕਿ ਤੁਹਾਨੂੰ 2017 ਤੋਂ ਕਮਿਸ਼ਨ ਨਹੀਂ ਬਧਾਇਆ ਗਿਆ ਅਸੀਂ ਇਹ ਇਲੈਕਸ਼ਨ ਖਤਮ ਹੋ ਲੈਣ ਦੋ ਦੋ ਮਹੀਨੇ ਅੰਦਰ ਇਹ ਤੋਂ ਵਿਚਾਰ ਕਰਕੇ ਕਰਾਂਗੇ ਅਸੀਂ ਉਸੇ ਆਸਵਾਸਨ ਤੇ ਇੰਤਜ਼ਾਰ ਕਰ ਰਹੇ ਸੀ ਪਰ ਜੋ ਮੰਤਰੀ ਸਾਹਿਬ ਦੇ ਬਿਆਨ ਦੇ ਬਾਅਦ ਜੋ ਹੁਣ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਹਾਲੀ ਕੋਈ ਰਸਤਾ ਦਿਖਾਈ ਨਹੀਂ ਪੈ ਰਿਹਾ ਇਸ ਵਾਸਤੇ ਸਾਇਦ ਕੀ ਲੁਧਿਆਣਾ ਕੀ ਪੰਜਾਬ ਕੀ ਹੋਰ ਪੂਰਾ ਹਿੰਦੁਸਤਾਨ ਇਹ ਕਿੱਥੇ ਅੱਗੇ ਤੱਕ ਜਾਏਗਾ ਇਹ ਹੋਂ ਸਾਰੇ ਵਿਚਾਰ ਕਰਕੇ ਆਪਾਂ ਕਰਾਂਗੇ ਯਾਰ ਕੀਤਾ ਕੀ ਫੈਸਲਾ ਕੀ ਕੀਤਾ ਜੀ ਤੁਸੀਂ ਅੱਜ ਮੀਟਿੰਗ ਦਾ ਫੈਸਲਾ ਕੀਤਾ ਅਸੀਂ ਅੱਜ ਅੱਜ ਅਸੀਂ ਕਲੀ ਕੋਈ ਸਟ੍ਰਾਈਕ ਦੀ ਗੱਲ ਨਹੀਂ ਕਰ ਰਹੇ ਹਾਂ ਇੱਕ ਫੈਸਲਾ ਜ਼ਰੂਰ ਹੋਇਆ ਜਿਹੜਾ ਇੱਕ ਅਸੀਂ ਬਣਿਆ ਅਸੀਂ ਇੱਕ ਵੀਕਲੀ ਆਫ ਲੈਣ ਜਾ ਰਹੇ ਹਾਂ ਕਿਹੜਾ ਦਿਨ ਹੈ ਜੀ ਕੀ ਹੋਊਗਾ ਜੀ ਉਹਦੇ ਵਿੱਚ ਉਹ ਕੋਈ ਵੀ ਸੰਡੇ ਹੋਏਗਾ ਸੰਡੇ ਤੋਂ ਅਸੀਂ ਸ਼ੁਰੂ ਕਰਾਂਗੇ ਤੁਹਾਨੂੰ ਡੇਟ ਅਨਾਉਂਸ ਕਰ ਦਾਂਗੇ ਅੱਛਾ ਅਸੀਂ ਅੱਜ ਅਸੀਂ ਡੇਟ ਅਨਾਉਂਸ ਨਹੀਂ ਕਰ ਰਹੇ ਪਰ ਪੂਰਾ ਜਿਹੜਾ ਹੈਗਾ ਲੁਧਿਆਣਾ ਅਸੀਂ ਵੀਕਲੀ ਆਫ ਕਰਨ ਦੀ ਪਲਾਨਿੰਗ ਕਰ ਰਹੇ ਆ ਉਹ ਹੋ ਸਕਦਾ 4 ਤੋਂ ਹੋਵੇ ਹੋ ਸਕਦਾ 11 ਤੋਂ ਹੋਵੇ ਜੋ ਵੀ ਅਸੀਂ ਤਿਆਰੀ ਕਰਕੇ ਡਿਸਟ੍ਰਿਕਟ ਲੁਧਿਆਣਾ ਤਰਫੋਂ ਹੋਰ ਵੀ ਡਿਸਟ੍ਰਿਕਟ ਆ ਨਾਲ ਅਸੀਂ ਗੱਲ ਕਰਕੇ ਕਿ ਜੇ ਸਾਰੇ ਡਿਸਟ੍ਰਿਕਟ ਸਾਡੇ ਨਾਲ ਆ ਸਕਣ ਔਰ ਇਹਦੇ ਨੂੰ ਅੱਗੇ ਵਧਾਇਆ ਜਾ ਸਕੇ પેટ્રોલ ਪੰਪ ਜੋ ਵੀਕਲੀ ਆਫ ਅਸੀਂ ਸੋਚ ਰਹੇ ਆ ਸੰਡੇ ਦਾ ਉਹ ਟੋਟਲ ਬੰਦ ਰਹੇ ਹਾਂ ਐਮਰਜੈਂਸੀ ਸੇਵਾਏ ਪਹਿਲੇ ਵੀ ਖੁੱਲੀਆਂ ਸੀ ਹਰ ਟਾਈਮ ਖੁੱਲੀਆਂ ਸੀ ਔਰ ਅੱਗੇ ਵੀ ਰਹਿਣ ਗਿਆ ਅਸੀਂ ਇੱਕ ਪੰਪ ਇੱਕ ਪੰਪ ਅਸੀਂ ਸੁਣੋ ਜੀ ਸੁਣੋ ਇੱਕ ਪੰਪ ਅਸੀਂ ਅਮਰਜੈਂਸੀ ਲਈ ਅਮਰਜੈਂਸੀ ਚ ਹਮੇਸ਼ਾ ਅਸੀਂ ਪਬਲਿਕ ਦੇ ਨਾਲ ਆ ਅਸੀਂ ਰਵਾਂਗੇ ਇੱਕ ਪੰਪ ਅਸੀਂ ਤੁਹਾਨੂੰ ਦੱਸਾਂਗੇ ਵੀ ਆਹ ਹਰ ਥੰਡੇ ਦੇਖੋ ਜੀ ਅਸੀਂ ਏਰੀਆ ਬਾਰੇ ਉਹ ਡਿਸਾਈਡ ਕਰਕੇ ਦਿਆਂਗੇ ਤੁਹਾਨੂੰ ਅਮਰਜੈਂਸੀ ਤੇਲ ਹਰ ਐਮਬੂਲੈਂਸ ਨੂੰ ਜਾਂ ਕੋਈ ਸਰਕਾਰੀ ਦਾਰਾ ਜਾਂ ਕੋਈ ਕੋਈ ਐਸੀ ਘਟਨਾ ਹੋ ਜਾਂਦੀ ਹੈਗੀ ਹੈ ਤੇ ਅਸੀਂ ਵੀ ਸਮਾਜ ਚ ਰਹਿਣਾ ਹੈਗਾ ਤੇ ਉਹ ਚੀਜ਼ ਜਿਹੜੀ ਕਨਸੀਡਰ ਕੀਤੀ ਜਾਏਗੀ ਸਰ 24 ਘੰਟੇ ਵਾਲੇ ਪੰਪ ਉਹਨਾਂ ਨੂੰ ਵੀ ਇਹੀ ਹਦਾਇਤਾਂ ਨੇ ਸਾਰੇ ਪੰਪ ਸਾਰੇ ਪੰਪ ਇਸ ਨੂੰ ਸ਼ੁਰੂਆਤ ਨੂੰ ਸ਼ੁਰੂਆਤ ਤੁਹਾਨੂੰ ਕੋਈ ਅਸੀਂ ਡੇਟ ਨਹੀਂ ਦੇ ਰਹੇ ਸਰ ਵੈਸੇ ਸੰਡੇ ਦੇ ਸੰਡੇ ਅਸੀਂ ਅਜੇ ਕੁਝ ਵੀ ਨਹੀਂ ਦੱਸ ਰਹੇ ਅਸੀਂ ਇੱਕ ਵੀਕਲੀ ਕਰਨਾ ਹੈਗਾ ਉਹ ਡਿਸਾਈਡ ਕਰਕੇ ਅਸੀਂ ਤੁਹਾਨੂੰ ਡੇਟ ਦੇ ਦੇਵਾਂਗੇ ਆਪ ਨਹੀਂ ਸਰਕਾਰ ਨੂੰ ਥੋੜੀ ਸਮਝਣ ਨੂੰ ਬਿਲਕੁਲ ਬਿਲਕੁਲ ਇਹ ਤੁਸੀਂ ਇਹ ਮੰਨ ਕੇ ਚੱਲੋ ਅਸੀਂ ਤੁਹਾਡੇ ਸਾਡੇ ਕੋਲ ਚੁਆਇਸ ਨਹੀਂ ਹੈ